ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Punjab knowledge Guru ji ਵਿੱਚ। ਅੱਜ ਆਪਾਂ ਸਾਈਬਰ ਕ੍ਰਾਈਮ ਬਾਰੇ ਗੱਲ ਕਰਾਂਗੇ ਤੇ ਬਹੁਤ ਹੀ ਡਿਟੇਲ ਨਾਲ ਤੁਹਾਨੂੰ ਕੁਛ ਜਾਣਕਾਰੀ ਇਹਦੇ ਬਾਰੇ ਆਪਾਂ ਦੇਵਾਂਗੇ। ਸਾਈਬਰ ਅਪਰਾਧ ਇੱਕ ਅਜਿਹਾ ਅਪਰਾਧ ਹੈ ਜੋ ਕਿ ਕੰਪਿਊਟਰ, ਮੋਬਾਈਲ ਅਤੇ ਇੱਕ ਮਾਡਰਨ ਦੂਰ ਸੰਚਾਰ ਨੈਟਵਰਕ ਦੇ ਨਾਲ ਹੀ ਕੀਤਾ ਜਾ ਸਕਦਾ। ਸਾਈਬਰ ਕ੍ਰਾਈਮ ਕਰਨ ਵਾਲਾ ਕੰਪਿਊਟਰ ਤਕਨਾਲੋਜੀ ਦੀ ਵਰਤੋਂ ਕਰਕੇ ਵਪਾਰ, ਕਿਸੇ ਦੇ ਭੇਦ ਜਾਣਨਾ, ਕਿਸੇ ਦੇ ਬਿਜ਼ਨਸ ਬਾਰੇ ਜਾਣਨਾ ਜਾਂ ਕੋਈ ਖਤਰਨਾਕ ਮਕਸਦ ਦੇ ਨਾਲ ਕੰਮ ਕਰਨਾ ਹੋਵੇ, ਉਸ ਨੂੰ ਆਪਾਂ ਸਾਈਬਰ ਅਪਰਾਧ ਦੀ ਸ਼੍ਰੇਣੀ ਵਿੱਚ ਮੰਨਦੇ ਹਾਂ। ਇਸ ਨਾਲ ਔਰਤਾਂ ਅਤੇ ਖਾਸ ਕਰਕੇ ਬੱਚੇ ਜ਼ਿਆਦਾ ਸ਼ਿਕਾਰ ਹੁੰਦੇ ਹਨ। ਬੱਚਿਆਂ ਨੂੰ ਇਹਦੇ ਬਾਰੇ ਜਾਣਕਾਰੀ ਹੋਣੀ ਬਹੁਤ ਹੀ ਜ਼ਰੂਰੀ ਹੈ। ਜਿਹੜੇ ਘਰ ਦੇ ਵਿੱਚ ਪੜ੍ਹੇ ਲਿਖੇ ਪੇਰੈਂਟਸ ਜਾਂ ਤੁਹਾਡੇ ਭਾਈ ਭੈਣ ਹਨ, ਉਹਨਾਂ ਨੂੰ ਆਪਣੇ ਛੋਟੇ ਭੈਣ ਭਰਾਵਾਂ ਅਤੇ ਬੱਚਿਆਂ ਨੂੰ ਇਹਦੇ ਬਾਰੇ ਜਾਣਕਾਰੀ ਜ਼ਰੂਰ ਦੇਣੀ ਚਾਹੀਦੀ ਹੈ। ਸਾਈਬਰ ਕ੍ਰਾਈਮ ਇੱਕ ਅਜਿਹਾ ਕ੍ਰਾਈਮ ਹੈ ਜਿਸ ਨਾਲ ਧੱਕੇਸ਼ਾਹੀ, ਪਿੱਛਾ ਕਰਨਾ, ਸੈਕਸਟਿੰਗ, ਭਾਵ ਕਿਸੇ ਲੜਕੇ ਲੜਕੀ ਨੂੰ ਲਗਾਤਾਰ ਪਰੇਸ਼ਾਨ ਕਰਨਾ। ਸਾਈਬਰ ਕ੍ਰਾਈਮ ਅਜਿਹੀਆਂ ਘਟਨਾਵਾਂ ਔਨਲਾਈਨ ਮਾਧਿਅਮ ਰਾਹੀਂ ਜਿਵੇਂ email, social media, S M S, Messenger ਆਦਿ ਦੀ ਵਰਤੋਂ ਕਰਕੇ ਪੀੜਤ ਨੂੰ ਤੰਗ ਪਰੇਸ਼ਾਨ ਕਰਨਾ, ਧਮਕੀ ਦੇਣਾ, ਉਸ ਦੀ ਬੇਸ਼ ਬੇਇੱਜ਼ਤੀ ਦੇ ਭਾਵਨਾ ਨਾਲ ਕਰਨਾ, ਇਸ ਨੂੰ ਵੀ ਸਾਈਬਰ ਅਪਰਾਧ ਦੀ ਸ਼੍ਰੇਣੀ ਵਿੱਚ ਗਿਣਿਆ ਜਾਂਦਾ ਹੈ। ਈਮੇਲ ਫਿਸ਼ਿੰਗ ਸਾਈਬਰ ਹਮਲੇ ਦੀ ਇੱਕ ਕਿਸਮ ਹੈ ਜਿਸ ਵਿੱਚ ਸਾਈਬਰ ਕ੍ਰਾਈਮ ਕਰਨ ਵਾਲਾ ਕ੍ਰਿਮੀਨਲ ਕਿਸੇ ਵੀ ਵਿਅਕਤੀ ਪਾਸੋਂ ਕੋਈ ਵੀ ਕਿਸੇ ਤਰ੍ਹਾਂ ਦਾ ਪਾਸਵਰਡ, ਕ੍ਰੈਡਿਟ ਕਾਰਡ ਦਾ ਨੰਬਰ ਜਾਂ ਕੋਈ ਨਿੱਜੀ ਜਾਣਕਾਰੀ ਲਈ ਵਰਤੋਂ ਕਰਦਾ ਹੈ। ਜਿਵੇਂ ਕਿ ਆਮ ਹੀ ਅਪਰਾਧ ਹੁੰਦੇ ਆ, ਉਹ ਤੁਹਾਨੂੰ ਫੋਨ ਕਰਕੇ ਕਹਿੰਦੇ ਵੀ ਅਸੀਂ ਫਲਾਂ ਫਲਾਂ ਬੈਂਕ 'ਚੋਂ ਬੋਲ ਰਹੇ ਹਾਂ, ਤੁਹਾਡੇ ਜਿਹੜੇ ਕ੍ਰੈਡਿਟ ਕਾਰਡ, ਤੁਹਾਡੇ ਜਿਹੜਾ ਹੈਗਾ ਉਹਦੀ ਵੈਲਿਡਿਟੀ ਖਤਮ ਹੋ ਗਈ ਆ, ਤੁਸੀਂ ਇਸ ਨੂੰ ਰੀਨਿਊ ਕਰੋ, ਜਾਂ ਹੋਰ ਕਈ ਤਰੀਕੇ ਪੈਸੇ ਹਥਿਆਉਣ ਦੇ, ਜਿਵੇਂ ਕਿ ਪਾਕਿਸਤਾਨ ਤੋਂ ਫੋਨ ਆਮ ਹੀ ਆਉਂਦੇ ਆ ਇਹ ਤੁਹਾਡਾ ਬੱਚਾ ਕੈਨੇਡਾ 'ਚ ਫੜ ਲਿਆ ਵਾ, ਉਹ ਗੈਰ ਕਾਨੂੰਨੀ ਕੰਮ ਕਰਦਾ ਸੀ। ਇਹ ਸ਼੍ਰੇਣੀਆਂ ਸਾਰੀਆਂ ਪੈਸੇ ਨੂੰ ਹਥਿਆਉਣ ਵਾਸਤੇ ਕੀਤਾ ਗਿਆ ਅਪਰਾਧ ਸਾਈਬਰ ਕ੍ਰਾਈਮ ਹੈ। ਇਸ ਤੋਂ ਇਲਾਵਾ ਸਾਈਬਰ ਕ੍ਰਾਈਮ ਔਨਲਾਈਨ ਵਿਆਹ ਸੰਬੰਧੀ ਧੋਖਾਧੜੀ, ਇਸ ਵਿੱਚ ਕ੍ਰਿਮੀਨਲ ਵਿਅਕਤੀ ਭੋਲੀ ਭਾਲੀ ਔਰਤਾਂ ਨੂੰ ਧੋਖਾ ਦੇਣ ਲਈ ਵਿਆਹ ਸੰਬੰਧੀ ਕੋਈ ਜਾਅਲੀ ਵੈਬਸਾਈਟ ਖੋਲ੍ਹ ਕੇ ਆਪਣੀ ਜਾਅਲੀ ਪ੍ਰੋਫਾਈਲ ਉੱਤੇ ਲਾ ਦਿੰਦੇ ਆ। ਜਿਵੇਂ ਕਿ ਆਮ ਹੀ ਵੇਖਿਆ ਗਿਆ, ਉਹ ਜਾਅਲੀ ਆਪਣੀ ਫੋਟੋ ਲਾ ਕੇ, ਜਾਅਲੀ ਪ੍ਰੋਫਾਈਲ ਤਿਆਰ ਕਰਕੇ ਕਿਸੇ ਲੇਡੀਜ਼ ਨੂੰ ਜਾਂ ਕਿਸੇ ਲੜਕੀ ਨੂੰ ਫੋਨ ਕਰਕੇ ਉਸ ਦੇ ਉੱਤੇ ਵਿਆਹ ਕਰਾਉਣ ਵਾਸਤੇ ਮੈ ਮੈਸੇਜ ਭੇਜਦੇ ਆ ਜਾਂ ਚੈਟ ਕਰਦੇ ਆ। ਕਈ ਬੱਚੇ ਇਹਦੇ ਵਿੱਚ ਫਸਦੇ ਵੀ ਆ। ਇਹਦੇ ਉੱਪਰ ਵੀ ਬਹੁਤ ਹੀ ਧਿਆਨ ਦੇਣ ਵਾਲੀ ਗੱਲ ਹੈ। ਇਸ ਤੋਂ ਇਲਾਵਾ ਪ੍ਰੋਫਾਈਲ ਹੈਕਿੰਗ, ਜਿਵੇਂ ਕਿ ਤੁਸੀਂ ਆਪਣੀ ਕੋਈ ਪ੍ਰੋਫਾਈਲ ਬਣਾਈ ਆ, ਉਹਨੂੰ ਹੈਕ ਕਰ ਲੈਣਾ। ਹੈਕ ਕਰਨ ਤੋਂ ਬਾਅਦ ਤੁਸੀਂ ਉਹ ਜਿਹੜੀ ਪ੍ਰੋਫਾਈਲ ਆ, ਉਹਦੇ ਉੱਪਰ ਕਿਹੜੇ ਕਿਹੜੇ ਵਿਅਕਤੀ ਜੁੜੇ ਹੋਏ ਆ, ਉਸੇ ਰਾਹੀਂ ਤੁਸੀਂ ਉਸ ਵਿਅਕਤੀ ਦਾ ਨਾਮ ਲੈ ਕੇ ਕਿਸੇ ਨੂੰ ਫੋਨ ਕਾਲ ਕਰਨੀ, ਕਿਸੇ ਨੂੰ WhatsApp 'ਤੇ ਕਾਲ ਕਰਨੀ। ਜਿਵੇਂ ਕਿ ਆਮ ਹੀ ਅੱਗੇ ਪਾਕਿਸਤਾਨ ਤੋਂ ਕਾਲਾਂ ਆਉਂਦੀਆਂ ਸੀ, ਉਹਦੇ ਉੱਪਰ ਜਾਂ ਤਾਂ ਕਿਸੇ ਪੁਲਿਸ ਅਫਸਰ ਦੀ ਫੋਟੋ ਲੱਗੀ ਹੁੰਦੀ ਜਾਂ ਉਹ ਤੁਹਾਡਾ ਕੋਈ ਰਿਸ਼ਤੇਦਾਰ ਹੁੰਦਾ ਸੀ ਅਤੇ ਉਹ ਅੱਗਿਓਂ ਕਹਿੰਦੇ ਵੀ ਮੈਂ ਮੁਸੀਬਤ ਵਿੱਚ ਫਸ ਗਿਆ ਵਾਂ ਅਤੇ ਮੈਨੂੰ ਇੰਨੇ ਪੈਸਿਆਂ ਦੀ ਲੋੜ ਆ। ਇਹ ਵੀ ਇੱਕ ਸਾਈਬਰ ਕ੍ਰਾਈਮ ਦੀ ਸ਼੍ਰੇਣੀ ਸੀਗੀ ਜੋ ਆਮ ਅਜੇ ਤੱਕ ਵੀ ਚੱਲ ਰਹੀ ਆ। ਇਸ ਤੋਂ ਅੱਗੇ ਤਸਵੀਰ ਮੋਰਫਿੰਗ, ਇਹ ਵੀ ਇੱਕ ਸਾਈਬਰ ਕ੍ਰਾਈਮ ਦਾ ਹੀ ਹਿੱਸਾ। ਤਸਵੀਰ ਮੋਰਫਿੰਗ, ਇਸ ਵਿੱਚ ਕ੍ਰਿਮੀਨਲ ਕ੍ਰਿਮੀਨਲ ਜਿਹੜਾ ਵਿਅਕਤੀ ਆ ਕ੍ਰਾਈਮ ਕਰਨ ਵਾਲਾ, ਕਿਸੇ ਦਾ ਧੜ ਲਾ ਕੇ, ਜਿੱਦਾਂ ਕਿ ਵੇਖਿਆ ਗਿਆ ਥੱਲੇ ਧੜ ਕਿਸੇ ਦਾ ਹੁੰਦਾ, ਉੱਪਰ ਜਿਹੜੀ ਆ ਫੋਟੋ ਜਾਂ ਆਪਣੀ ਜਿਹੜਾ ਚਿਹਰਾ ਕਹਿ ਲਓ, ਚਿਹਰਾ ਹੋਰ ਕਿਸੇ ਦਾ ਲਾ ਕੇ ਕ੍ਰਾਈਮ ਕਰਦੇ ਆ, ਉਹਨੂੰ ਆਪਾਂ ਤਸਵੀਰ ਮੋਰਫਿੰਗ ਕਹਿੰਦੇ ਹਾਂ। ਫਿਰ ਉਹ ਵੀ ਇਸੇ ਤਰ੍ਹਾਂ ਹੀ ਤੁਹਾਨੂੰ ਉੱਪਰ ਚਿਹਰਾ ਲਾ ਕੇ ਕਿਸੇ ਦਾ ਬਲੈਕਮੇਲ ਕਰਦੇ ਆ। ਇਹਨਾਂ ਚੀਜ਼ਾਂ ਤੋਂ ਵੀ ਬੱਚਿਆਂ ਨੂੰ ਹਮੇਸ਼ਾ ਅਵੇਅਰ ਕਰਨਾ ਚਾਹੀਦਾ। ਜਿਹੜੇ ਛੋਟੇ ਬੱਚੇ, ਨਾਬਾਲਗ ਬੱਚੇ ਆ, ਉਹਨਾਂ ਨੂੰ ਇਸ ਬਾਰੇ ਜ਼ਰੂਰ ਜਾਣਕਾਰੀ ਦੇਣੀ ਚਾਹੀਦੀ ਆ ਵੀ ਕਿਸ ਕਿਸ ਤਰੀਕੇ ਦੇ ਜਿਹੜੇ ਸਾਈਬਰ ਕ੍ਰਾਈਮ ਕ੍ਰਿਮੀਨਲ ਕਰ ਰਹੇ ਆ, ਇਹਨਾਂ ਤੋਂ ਬਚਿਆ ਜਾਵੇ।
ਇਸ ਤੋਂ ਅੱਗੇ ਜਿੱਦਾਂ ਕੋਈ ਨੌਕਰੀ ਦਾ ਝਾਂਸਾ ਦੇ ਕੇ ਕੋਈ ਵੈਬਸਾਈਟ ਇੱਦਾਂ ਦੀ ਬਣਾ ਲੈਂਦੇ ਆ, ਉਹਦੇ ਉੱਤੇ ਨੌਕਰੀਆਂ ਦੀ ਪੇਸ਼ਕਸ਼ ਆਉਂਦੀ ਆ। ਜਾਅਲੀ ਨੌਕਰੀ ਲਈ ਕਾਲ ਪੱਤਰ ਆਉਣਾ, ਕੋਈ ਕਾਲ ਕਰਨੀ ਜਾਂ ਕੋਈ ਪੱਤਰ ਭੇਜਣਾ, ਉਹ ਵੀ ਇੱਕ ਸਾਈਬਰ ਕ੍ਰਾਈਮ ਦਾ ਹਿੱਸਾ। ਇਸ ਤੋਂ ਵੀ ਸਾਨੂੰ ਸੁਚੇਤ ਹੋਣ ਦੀ ਲੋੜ ਆ। ਇਹਦੇ ਉੱਪਰ ਕ੍ਰਿਮੀਨਲ ਤੁਹਾਨੂੰ ਜਾਅਲੀ ਵੈਬਸਾਈਟ ਤਿਆਰ ਕਰਕੇ ਜਾਂ ਆਪਣੀ ਜਾਅਲੀ ਕੰਪਨੀ ਦਿਖਾ ਕੇ ਤੁਹਾਨੂੰ ਨੌਕਰੀ ਦਾ ਝਾਂਸਾ ਦਊਗਾ। ਉਹਦੇ ਵਿੱਚ ਤੁਹਾਨੂੰ ਕਹੂਗਾ ਵੀ ਤੁਸੀਂ ਇਹ ਨੌਕਰੀ ਤੇ ਹੈਗੀ ਆ, ਇਹ ਨੌਕਰੀ ਤੁਸੀਂ ਕਰਨੀ ਚਾਹੁੰਦੇ ਹੋ, ਇਹਦੇ ਵਾਸਤੇ ਤੁਹਾਨੂੰ ਵੀਹ ਹਜ਼ਾਰ ਦਾ ਚਾਲੀ ਹਜ਼ਾਰ ਦੇਣਾ ਪਊਗਾ, ਤੁਹਾਡੀ ਨੌਕਰੀ ਸੈਲਰੀ ਤੁਹਾਡੀ ਇੰਨੀ ਆ। ਇਹ ਵੀ ਅੱਜ ਕੱਲ੍ਹ ਸਾਈਬਰ ਕ੍ਰਿਮੀਨਲ ਜਿਹੜੇ ਆ ਹਰਕਤਾਂ ਕਰ ਰਹੇ ਆ। ਇਸ ਤੋਂ ਅੱਗੇ ਡੇਟਿੰਗ ਵੈਬਸਾਈਟ ਹੁੰਦੀ ਆ, ਇਹ ਆਮ ਵੱਡੇ ਸ਼ਹਿਰਾਂ 'ਚ ਹੁੰਦੀ ਆ, ਇਹ ਆਮ ਪਿੰਡਾਂ ਵਿੱਚ ਨਹੀਂ ਹੁੰਦੀ। ਇਸ ਤੋਂ ਅੱਗੇ ਬਦਲਾ ਪੋਰਨ, ਅਜਿਹੇ ਵਿੱਚ ਕ੍ਰਿਮੀਨਲ ਨੂੰ ਜਦੋਂ ਪਤਾ ਲੱਗਦਾ ਹੈ ਕਿ ਤੁਹਾਡੇ ਕਿਸੇ ਤੁਹਾਡੀ ਜਿਹੜੀ ਅਸਲੀ ਫੈਮਿਲੀ, ਜਿੱਦਾਂ ਤੁਹਾਡੀ ਵਾਈਫ ਆ, ਉਹਦੇ ਨਾਲ ਤੁਹਾਡੇ ਰਿਸ਼ਤੇ ਵਿਗੜ ਗਏ ਆ, ਉਹ ਫਿਰ ਤੁਹਾਡਾ ਜਾਅਲੀ ਸਾਰਾ ਕੁਝ ਬਣਾ ਕੇ ਅਤੇ ਜਾਣ ਪਛਾਣ ਨਾਲ ਤੁਹਾਡੇ ਨਾਲ ਜਾਣ ਪਛਾਣ ਕਰਦੇ ਮੈ ਮੈਸੇਜ ਭੇਜਦੇ ਆ ਅਤੇ ਉਹ ਨਿੱਜੀ ਤਸਵੀਰਾਂ ਵੀ ਜਿਹੜੀਆਂ ਹੈਗੀਆਂ ਉਹ ਵੀ ਦਿਖਾਉਂਦੇ ਆ। ਅਜਿਹੇ ਨਾਲ ਵੀ ਔਨਲਾਈਨ ਤੁਹਾਨੂੰ ਪੋਸਟ ਕਰਦੇ ਆ। ਅਜਿਹਾ ਵੀ ਸਾਈਬਰ ਕ੍ਰਾਈਮ ਕਰਨ ਵਾਲੇ ਕ੍ਰਿਮੀਨਲ ਅੱਜ ਕੱਲ੍ਹ ਕਰ ਰਹੇ ਨੇ। ਸੋ ਇਹ ਤਾਂ ਸਾਈਬਰ ਕ੍ਰਾਈਮ ਦੀਆਂ ਕੁਛ ਨੁਕਤੇ ਜਿਸ ਦੇ ਨਾਲ ਕ੍ਰਿਮੀਨਲ ਕ੍ਰਾਈਮ ਸਾਈਬਰ ਕ੍ਰਾਈਮ ਕਰਦੇ ਆ, ਉਹ ਤੁਹਾਡੇ ਸਾਹਮਣੇ ਸੀਗੇ। ਇਸ ਤੋਂ ਇਲਾਵਾ ਸਾਈਬਰ ਕ੍ਰਾਈਮ ਤੋਂ ਸੁਰੱਖਿਅਤ ਕਿਸ ਤਰ੍ਹਾਂ ਰਿਹਾ ਜਾ ਸਕਦਾ? ਨੰਬਰ ਇੱਕ, ਤੁਸੀਂ ਆਪਣੇ ਟਿਕਾਣੇ ਜਾਂ ਵੇਰਵੇ, ਨਿੱਜੀ ਜਾਣਕਾਰੀ ਉਹਨਾਂ ਲੋਕਾਂ ਨੂੰ ਨਾ ਦਿਓ ਜਿਨ੍ਹਾਂ ਨੂੰ ਤੁਸੀਂ ਨਹੀਂ ਜਾਣਦੇ। ਇਸ ਦਾ ਮਤਲਬ ਆ ਜਿੱਦਾਂ ਵੀ ਕੋਈ ਤੁਹਾਡੇ ਕੋਲ ਤੁਹਾਡਾ ਕੋਈ ਰਹਿਣ ਬਸੇਰਾ, ਜਿੱਥੇ ਤੁਸੀਂ ਰਹਿਣ ਵਾਲੇ ਆ, ਕੋਈ ਐਡਰੈਸ ਪੁੱਛਦਾ ਕੋਈ, ਉਹ ਬਿਲਕੁਲ ਵੀ ਅਣਜਾਣ ਬੰਦੇ ਨੂੰ ਨਾ ਦਿਓ। ਇਸ ਬਾਰੇ ਆਪਣੇ ਬੱਚਿਆਂ ਨੂੰ, ਨਾਬਾਲਗਾਂ ਨੂੰ ਵੀ ਸੂਚਿਤ ਕਰੋ ਵੀ ਜਿਸ ਨੂੰ ਬੰਦੇ ਨੂੰ ਤੁਸੀਂ ਜਾਣਦੇ ਨਹੀਂ ਹੋ, ਤੁਹਾਨੂੰ ਆਪਣੀ ਰਿਹਾਇਸ਼, ਆਪਣੇ ਪਤੇ ਬਾਰੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ। ਨੰਬਰ ਦੋ, ਜਦੋਂ ਵੀ ਤੁਹਾਨੂੰ ਇੰਟਰਨੈਟ ਦੀ ਜ਼ਰੂਰਤ ਪਏ ਤਾਂ ਅਜਿਹੇ ਵਿਅਕਤੀ ਨਾਲ ਵਾਈਫਾਈ, ਉਸ ਤੋਂ ਇੰਟਰਨੈਟ ਜਾਂ ਵਾਈਫਾਈ ਨਾ ਲਓ ਜਿਹਨੂੰ ਤੁਸੀਂ ਨਹੀਂ ਜਾਣਦੇ। ਅਣਜਾਣ ਬੰਦੇ, ਅਣਜਾਣ ਆਦਮੀ ਵੀ ਤੁਹਾਨੂੰ ਇਸ ਦੇ ਚੁੰਗਲ ਵਿੱਚ ਫਸਾ ਸਕਦਾ, ਕਿਉਂਕਿ ਸਾਈਬਰ ਕ੍ਰਾਈਮ ਵਾ ਕਰਨ ਵਾਲੇ ਇੰਟਰਨੈਟ ਵਾਈਫਾਈ ਰਾਹੀਂ ਹੀ ਤੁਹਾਡਾ ਜਿਹੜਾ ਨਿੱਜੀ ਡਾਟਾ ਹੈਕ ਕਰਦੇ ਨੇ।
ਇਸ ਤੋਂ ਵੀ ਬਚਣ ਦੀ ਲੋੜ ਹੈ। ਆਪਣੇ ਬੱਚਿਆਂ ਨੂੰ ਇਸ ਬਾਰੇ ਸੁਚੇਤ ਕਰੋ ਵੀ ਕਿਸੇ ਵੀ ਅਣਪਛਾਤੇ ਬੰਦੇ ਕੋਲ ਵਾਈਫਾਈ, ਜਿਸ ਤਰ੍ਹਾਂ ਬੱਚੇ ਆਪਣੇ ਲੈ ਲੈਂਦੇ ਆ, ਕੋਈ ਕੰਮ ਕਰਨ ਵਾਲਾ ਜਿਹੜਾ ਕ੍ਰਾਈਮ ਕਰਨ ਵਾਲਾ ਉਹ ਦੇਖ ਲੈਂਦਾ ਤਾਂ ਵਾਈਫਾਈ ਲੈ ਕੇ ਤੁਹਾਡਾ ਡਾਟਾ ਜਿਹੜਾ ਉਹ ਲੀਕ ਕਰ ਲੈਂਦਾ। ਇਸ ਤੋਂ ਅੱਗੇ ਕਦੇ ਵੀ ਉਹਨਾਂ ਲੋਕਾਂ ਦੀ ਈਮੇਲ, ਟੈਕਸਟ ਮੈਸੇਜ, ਫਾਈਲਾਂ, ਤਸਵੀਰਾਂ ਚੈੱਕ ਨਾ ਕਰੋ ਜਿਨ੍ਹਾਂ ਨੂੰ ਤੁਸੀਂ ਨਹੀਂ ਜਾਣਦੇ। ਅਗਲਾ ਪੁਆਇੰਟ, ਜੇਕਰ ਤੁਹਾਨੂੰ ਕੋਈ ਅਜਿਹੀ ਚੀਜ਼ ਲੱਗਦੀ ਹੈ ਕਿ ਇਹ ਫਰਾਡ ਹੈ ਤਾਂ ਉਸ ਨੂੰ ਸਵੀਕਾਰ ਆਪਣੇ ਮੋਬਾਈਲ, ਆਪਣੇ ਲੈਪਟਾਪ 'ਤੇ ਓਪਨ ਨਾ ਕਰੋ, ਕਿਉਂਕਿ ਅਜਿਹੇ ਵਿਅਕਤੀ ਤੁਹਾਡਾ ਮੋਬਾਈਲ, ਕੰਪਿਊਟਰ ਆਦਿ ਸਾਈਟ ਜਿਹੜੀਆਂ ਹੈਗੀਆਂ ਉਹ ਹੈਕ ਕਰ ਸਕਦੇ ਹਨ। ਜਦੋਂ ਵੀ ਕੋਈ ਹੈਕਰ ਤੁਹਾਡੇ ਮੋਬਾਈਲ ਜਾਂ ਤੁਹਾਡੇ ਲੈਪਟਾਪ ਨੂੰ ਹੈਕ ਕਰ ਲੈਂਦਾ, ਫਿਰ ਉਹ ਆਪਣੀ ਕਮਾਂਡ 'ਤੇ ਹੀ ਉਸ ਨੂੰ ਚਲਾਏਗਾ, ਜਿਸ ਨਾਲ ਤੁਹਾਨੂੰ ਕਾਫੀ ਨੁਕਸਾਨ ਹੋ ਸਕਦਾ ਹੈ। ਇਸ ਤੋਂ ਅਗਲਾ ਪੁਆਇੰਟ ਹੈ, ਸ਼ੱਕੀ ਸਾਈਟ, ਈਮੇਲ ਬਲੌਕ ਕਰ ਦਿਓ। ਜੇ ਵੀ ਤੁਹਾਨੂੰ ਆਪਣੇ ਮੋਬਾਈਲ ਜਾਂ ਲੈਪਟਾਪ ਵਿੱਚ ਕੋਈ ਅਜਿਹੀ ਸ਼ੱਕੀ ਈਮੇਲ ਜਾਂ ਵੈਬਸਾਈਟ ਲੱਗਦੀ ਆ, ਉਹਨੂੰ ਉਸੇ ਵਕਤ ਬਲੌਕ ਕਰ ਦਿਓ। ਇਹ ਆਪਣੇ ਬੱਚਿਆਂ ਨੂੰ ਵੀ ਇਸ ਬਾਰੇ ਜ਼ਰੂਰ ਜਾਣਕਾਰੀ ਦਿਓ। ਇਸ ਨਾਲ ਵੀ ਜਿਹੜਾ ਸਾਈਬਰ ਕ੍ਰਾਈਮ ਕਰਨ ਵਾਲੇ ਤੁਹਾਡੇ ਮੋਬਾਈਲ ਜਾਂ ਕੰਪਿਊਟਰ ਨੂੰ ਹੈਕ ਕਰ ਸਕਦੇ ਆ। ਇਸ ਤੋਂ ਅਗਲਾ ਪੁਆਇੰਟ ਹੈ, ਹਮੇਸ਼ਾ ਆਪਣੇ ਮੋਬਾਈਲ, ਲੈਪਟਾਪ ਆਦਿ ਨੂੰ ਪਾਸਵਰਡ ਲਗਾ ਕੇ ਰੱਖੋ ਅਤੇ ਸਮੇਂ-ਸਮੇਂ 'ਤੇ ਆਪਣਾ ਪਾਸਵਰਡ ਬਦਲਦੇ ਰਹੋ। ਇਸ ਤੋਂ ਅੱਗੇ ਸਾਈਬਰ ਕ੍ਰਾਈਮ ਸੰਬੰਧੀ ਅਗਰ ਤੁਹਾਨੂੰ ਸ਼ੱਕੀ ਲੱਗਦਾ ਹੈ ਤਾਂ ਬੱਚੇ ਆਪਣੇ ਮਾਤਾ ਪਿਤਾ ਨੂੰ ਅਤੇ ਜਿੱਥੇ ਉਹ ਪੜ੍ਹਦੇ ਆ ਆਪਣੇ ਟੀਚਰ ਦੇ ਨੋਟਿਸ ਵਿੱਚ ਤੁਰੰਤ ਲਿਆਉਣ। ਜੇ ਕੋਈ ਸ਼ੱਕੀ ਚੀਜ਼ ਲੱਗਦੀ ਆ, ਉਹਨੂੰ ਤੁਰੰਤ ਆਪਣੇ ਟੀਚਰ ਜਾਂ ਆਪਣੇ ਮਾਂ ਪਿਓ ਦੇ ਨੋਟਿਸ ਵਿੱਚ ਲਿਆਂਦਾ ਜਾਵੇ। ਅਜਿਹੀਆਂ ਅਪਮਾਨਜਨਕ ਪੋਸਟ, ਟਿੱਪਣੀਆਂ, ਈਮੇਲ ਨੂੰ ਸੁਰੱਖਿਅਤ ਰੱਖੋ ਤਾਂ ਜੋ ਜਾਂਚ ਦੌਰਾਨ ਸਬੂਤ ਵਜੋਂ ਪੇਸ਼ ਕੀਤੀਆਂ ਜਾ ਸਕਣ। ਇਸ ਦਾ ਅਰਥ ਇਹ ਆ ਵੀ ਜਦੋਂ ਵੀ ਕੋਈ ਤੁਹਾਡੇ ਨਾਲ ਕ੍ਰਾਈਮ ਹੋ ਜਾਂਦਾ, ਸਾਈਬਰ ਕ੍ਰਾਈਮ ਹੋ ਜਾਂਦਾ ਵਾ, ਅਤੇ ਤੁਸੀਂ ਜਿਹੜੀਆਂ ਤੁਹਾਡੇ ਮੋਬਾਈਲ ਜਾਂ ਲੈਪਟਾਪ ਵਿੱਚ ਅਜਿਹੀਆਂ ਈਮੇਲ, ਪੋਸਟ, ਮੈਸੇਜ, ਟਿੱਪਣੀਆਂ ਵਗੈਰਾ ਆਈਆਂ ਹੁੰਦੀਆਂ ਹਨ, ਉਹਨਾਂ ਨੂੰ ਤੁਸੀਂ ਇੱਕ ਸਬੂਤ ਵਜੋਂ ਆਪਣੇ ਮੋਬਾਈਲ ਜਾਂ ਲੈਪਟਾਪ ਵਿੱਚ ਸੇਵ ਕਰਕੇ ਰੱਖੋ ਤਾਂ ਕਿ ਉਹ ਕ੍ਰਿਮੀਨਲ ਵਿਅਕਤੀ ਦੇ ਖਿਲਾਫ ਪੇਸ਼ ਕੀਤੀਆਂ ਜਾ ਸਕਣ।
ਇਸ ਤੋਂ ਪਹਿਲਾਂ ਮੈਂ ਇੱਕ ਸ਼ਾਰਟ ਵੀਡੀਓ ਰਾਹੀਂ ਵੀ ਸਾਰੀ ਜਾਣਕਾਰੀ ਸ਼ਾਰਟ ਵਿੱਚ ਦੇ ਚੁੱਕਾ। ਇਹ ਥੋੜ੍ਹੀ ਜਿਹੀ ਡਿਟੇਲ ਦੇ ਨਾਲ ਵੀਡੀਓ ਸੀਗੀ, ਸਮਝਣ ਵਾਲੀ ਵੀਡੀਓ ਹੈਗੀ ਆ। ਇਸ ਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ। ਅਗਰ ਕਿਸੇ ਬੱਚੇ ਜਾਂ ਔਰਤ ਨਾਲ ਸਾਈਬਰ ਕ੍ਰਾਈਮ ਹੁੰਦਾ ਹੈ ਤਾਂ ਉਸ ਦੀ ਤੁਰੰਤ ਜਾਣਕਾਰੀ ਆਪਣੇ ਨੇੜੇ ਦੇ ਪੁਲਿਸ ਸਟੇਸ਼ਨ ਨੂੰ ਦਿਓ, ਤਾਂ ਜੋ ਉਸ ਵਿਅਕਤੀ ਦੇ ਖਿਲਾਫ ਤੁਰੰਤ ਕਾਰਵਾਈ ਹੋ ਸਕੇ। ਸਾਈਬਰ ਕ੍ਰਾਈਮਰ ਕ੍ਰਿਮੀਨਲ ਦੇ ਖਿਲਾਫ ਜਿਹੜੀ ਸਜ਼ਾ, ਉਹ ਸਰਕਾਰ ਵੱਲੋਂ ਕਾਨੂੰਨ ਬਹੁਤ ਸਖਤ ਬਣਾਏ ਗਏ ਹਨ, ਜਿਸ ਵਿੱਚ ਤਿੰਨ ਸਾਲ ਤੋਂ ਲੈ ਕੇ ਸੱਤ ਸਾਲ ਤੱਕ ਦੀ ਸਜ਼ਾ ਦਾ ਪ੍ਰਬੰਧ ਕੀਤਾ ਗਿਆ ਹੈ। ਦਸ ਲੱਖ ਰੁਪਏ ਤੱਕ ਜੁਰਮਾਨਾ ਹੁੰਦਾ ਹੈ। ਤੋ ਇਹ ਜਿਹੜੀ ਡਿਟੇਲ ਵੀਡੀਓ ਤੁਹਾਡੇ ਲਈ, ਤੁਹਾਡੇ ਬੱਚਿਆਂ ਲਈ ਬਣਾ ਕੇ ਪੇਸ਼ ਕੀਤੀ ਗਈ ਆ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ ਤਾਂ ਇਸ ਨੂੰ ਸ਼ੇਅਰ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ। ਧੰਨਵਾਦ ਜੀ, ਰੱਬ ਰਾਖਾ।